ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ YouTube channel ਵਾਲੇ ਤੇ Facebook page ਵਾਲੇ ਵੀਰਾਂ ਨੂੰ welcome ਹੈ ਜੀ। ਅੱਜ ਹੀ ਵਿਚਾਰ ਕਰਨੀ ਆ ਜੀ ਆਪਾਂ ਕਬੂਤਰਬਾਜੀ ਦੇ ਰਿਲੇਟਡ। ਕਬੂਤਰਬਾਜੀ ਅੱਜ ਦੇ ਸਮੇਂ 'ਚ ਇਹ ਕਬੂਤਰਬਾਜੀ ਜਿਹੜੀ ਆ ਬਹੁਤ ਹੀ ਮਸ਼ਹੂਰ ਹੋ ਗਈ ਆ ਤੇ ਫੇਮਸ ਹੋ ਗਈ ਆ। ਕਬੱਡੀ ਤੋਂ ਬਾਹਰ ਜਿਹੜੀ ਗੇਮ ਹੈ ਪੰਜਾਬ 'ਚ, ਉਹ ਜੀ ਕਬੂਤਰਬਾਜੀ ਆ ਜੀ। ਪਰ ਜਿਹੜਾ ਆਪਣਾ ਸਮਾਜ ਆ ਜੀ, ਜਿਹੜਾ ਲੋਕਲ ਬੰਦੇ ਆ, ਉਹ ਕਹਿੰਦੇ ਆ ਕਿ ਐਵੇਂ ਮੂੰਹ ਤਾਂਹ ਨੂੰ ਚੱਕੀ ਫਿਰਦੇ ਆ ਜੀ। ਇਹ ਜੀ ਕਬੂਤਰਾਂ ਵਾਲੇ ਆਪਣੇ ਸ਼ੌਂਕ ਖਾਤਰ ਆਪਣਾ ਕੀਮਤੀ ਸਮਾਂ ਕੱਢਦੇ ਆ ਜੀ। ਤੇ ਜਿਹੜਾ ਆਮ ਜਿਹੜਾ ਇਨਸਾਨ ਆ, ਲੋਕਲ ਬੰਦਾ ਜਿਹੜਾ, ਉਹ ਕਹਿੰਦਾ ਕਿ ਐਵੇਂ ਸ਼ੌਂਕ ਕਰਦੇ ਆ। ਇਹਨਾਂ ਨੂੰ, ਕਬੂਤਰਾਂ ਨੂੰ ਜੀ, ਉਹਨਾਂ ਨੂੰ ਕੀ ਪਤਾ ਵੀ ਕਿਵੇਂ ਸਾਂਭਣਾ ਪੈਂਦਾ, ਕੀ ਕੀ ਖੁਰਾਕਾਂ ਦੇਣੀਆਂ ਪੈਂਦੀਆਂ ਜੀ, ਕਬੂਤਰਾਂ ਨੂੰ ਬਿਮਾਰੀਆਂ ਤੋਂ ਕਿੱਦਾਂ ਬਚਾਉਣਾ ਪੈਂਦਾ, ਇਹ ਜਿਹੜਾ ਆਮ ਲੋਕਾਂ ਨੂੰ ਨਹੀਂ ਪਤਾ ਜੀ। ਉਹਦੇ ਆਪਾਂ ਵਿਚਾਰ ਕਰਨੇ ਸੀ। ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਜੇ ਤੁਹਾਨੂੰ ਕੋਈ ਚੰਗੀ ਗੱਲ ਦੂਜਾ ਲੱਗੂਗੀ, ਜ਼ਰੂਰ ਦੱਸਿਓ ਤੇ ਆਪਣੇ ਵਿਚਾਰ ਵੀ ਦੱਸਿਓ ਕਿ ਕੀ ਕੀ ਸਹੀ ਆ, ਕੀ ਕੀ ਗਲਤ ਆ। ਜਿਹੜਾ ਕਬੂਤਰਾਂ ਵਾਲਾ ਵੀਰ ਆ ਜੀ, ਉਹ ਆ ਇੱਕ ਕਬੂਤਰਬਾਜ਼, ਉਹ ਆਪਣੇ ਕਬੂਤਰਾਂ ਨੂੰ ਆਪਣੇ ਬੱਚਿਆਂ ਤੋਂ ਵੀ ਵੱਧ ਪਾਲਦਾ ਜੀ। ਉਹ ਖੁਰਾਕ ਆਪਣੇ ਬੱਚਿਆਂ ਨੂੰ ਵੀ ਨਹੀਂ ਦਿੰਦਾ ਜਿਹੜੀ ਖੁਰਾਕ ਇਹ ਕਬੂਤਰਾਂ ਨੂੰ ਦਿੰਦਾ ਜੀ। ਤੇ ਜਿਨ੍ਹਾਂ ਨਹੀਂ ਰੱਖੇ, ਮੰਨ ਲਓ ਕੋਈ ਸ਼ੌਂਕੀ ਨਹੀਂ ਆ, ਉਹ ਬੰਦੇ ਆਖਣਗੇ ਕਿ ਇਹ ਐਵੇਂ ਮੂੰਹ ਚੱਕੀ ਫਿਰਦੇ ਆ, ਜੇਠ ਹਾੜ ਦੀਆਂ ਧੁੱਪਾਂ 'ਚ ਮੂੰਹ ਐਵੇਂ ਚੱਕੀ ਫਿਰਦੇ ਤਾਂਹ ਨੂੰ। ਅਸੀਂ ਜੀ ਆਪਣਾ ਸ਼ੌਂਕ ਸ਼ੌਂਕ ਕਰਕੇ ਜਿਹੜਾ ਵਾ ਤਾਂਹ ਨੂੰ ਮੂੰਹ ਚੁੱਕਦੇ ਆ। ਆਪਣਾ ਜਿਹੜਾ ਜਾਨ ਤੋਂ ਪਿਆਰਾ ਪਰਿੰਦਾ, ਉਹਨੂੰ ਦੇਖਣ ਲਈ ਤਾਂਹ ਨੂੰ ਮੂੰਹ ਚੁੱਕਦੇ ਆ। ਸਾਨੂੰ ਇਹ ਸ਼ੌਂਕ ਜਿਹੜਾ ਉਹ ਜਾਨ ਤੋਂ ਪਿਆਰਾ ਜੀ, ਤਾਂ ਹੀ ਆਪਾਂ ਜਿਹੜਾ ਮੂੰਹ ਆ ਤਾਂਹ ਨੂੰ ਚੁੱਕਦੇ ਆ।
ਹਰੇਕ ਬੰਦੇ ਨੂੰ ਕੋਈ ਨਾ ਕੋਈ ਸ਼ੌਂਕ ਹੁੰਦਾ ਜੀ। ਕਿਸੇ ਨੂੰ ਸਿਆਸਤ ਦਾ ਸ਼ੌਂਕ ਆ, ਕਿਸੇ ਨੂੰ ਜਿਹੜਾ ਵਾ ਕਬੂਤਰਬਾਜੀ ਦਾ, ਕਿਸੇ ਨੂੰ ਘੋੜੇ, ਦੂਜਾ ਘੋੜੇ ਕਈਆਂ ਰੱਖੇ ਆ, ਕਈਆਂ ਨੇ ਕੁੱਕੜ ਰੱਖੇ ਆ। ਤੇ ਅੱਜ ਦੇ ਸਮੇਂ 'ਚ ਜੀ ਸਰਕਾਰਾਂ ਵੀ ਜਿਹੜੀਆਂ ਜੀ ਉਹ ਖਿਲਾਫ ਹੋਈਆਂ ਫਿਰਦੀਆਂ। ਹੁਣ ਚਲੋ ਵਧੀਆ ਫੈਸਲਾ ਸਾਰੇ ਵੀਰਾਂ ਨੇ ਇਕੱਤਰਤਾ ਕੀਤੀ ਆ ਤੇ ਜਿਹੜਾ ਆਪਣਾ ਸ਼ੌਂਕ ਬਹਾਲ ਕੀਤਾ। ਤੇ ਜਿਹੜੇ ਕਬੂਤਰਬਾਜ਼ ਵੀਰ, ਉਹਨਾਂ ਨੂੰ ਬਹੁਤ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਫਿਰ ਵੀ ਆਪਣਾ ਸ਼ੌਂਕ ਕਰਦੇ ਆ ਜੀ। ਆਪਣੇ ਬੱਚਿਆਂ ਦੇ ਜਿਹੜਾ ਵਾ ਉਹਨਾਂ ਨੂੰ ਭਾਵੇਂ ਨਾ ਖੁਰਾਕ ਦੇਣ, ਇਹਨਾਂ ਕਬੂਤਰਾਂ ਨੂੰ ਜ਼ਰੂਰ ਦੇਣਗੇ ਜੀ। ਤੇ ਇੱਕ ਮੌਸਮ ਦੀ ਖਰਾਬੀ, ਉਹ ਵੀ ਇਹ ਕਬੂਤਰਬਾਜ਼ਾਂ ਨੂੰ ਤੰਗ ਕਰਦੀ ਆ। ਬਿੱਲੀ, ਕੁੱਤਾ, ਉਹਨਾਂ ਤੋਂ ਕਬੂਤਰ ਬਚਾਉਣੇ ਪੈਂਦੇ ਆ ਜੀ। ਵਾਇਰਸ ਤੋਂ ਕਬੂਤਰ ਬਚਾਉਣੇ ਪੈਂਦੇ ਆ ਜੀ। ਤੇ ਫੇਰ ਜਾ ਕੇ ਆਪਣਾ ਸ਼ੌਂਕ ਹੁੰਦਾ। ਜੇ ਉਡਾਉਂਦੇ ਆ ਤੇ ਉੱਤੇ ਲਗੜ ਆ ਜਾਂਦੀ ਆ, ਤੇ ਉਹ ਤੋਂ ਬਚਦਾ ਜੀ ਕਬੂਤਰ। ਹੋਰ ਵੀ ਕਈ ਔਕੜਾਂ ਆਉਂਦੀਆਂ ਜੀ। ਆਪਣੇ ਜਿਹੜੇ ਕਈ ਵਾਰੀ ਕੀਮਤੀ ਸਮਾਂ ਇੰਨਾ ਹੁੰਦਾ ਕਿ ਕਿਤੇ ਜਾਣਾ ਹੁੰਦਾ ਤੇ ਕਬੂਤਰ ਉਡਾਏ ਹੁੰਦੇ ਆ, ਤੇ ਕਈ ਵਾਰੀ ਉਹ ਵੀ ਆਖੀਦਾ ਕਿ ਕਬੂਤਰ ਬੈਠ ਜਾਣ ਤੇ ਫੇਰ ਹੀ ਕਿਤੇ ਜਾਈਏ, ਜਿਹੜੀ ਟੈਨਸ਼ਨ ਆ ਉਹ ਪਿਛਲੀ ਮੁੱਕ ਜੇ। ਨਹੀਂ ਤੇ ਧਿਆਨ ਜਿਹੜਾ ਕਿਤੇ ਚਲੇ ਵੀ ਜਾਈਏ ਤੇ ਧਿਆਨ ਕਬੂਤਰਾਂ 'ਚ ਹੁੰਦਾ ਕਿ ਸਾਡੇ ਕਬੂਤਰ ਉੱਡਦੇ ਸੀ, ਪਤਾ ਨਹੀਂ ਕੀ ਬਣਿਆ ਹੋਣਾ ਉਹਨਾਂ ਦਾ। ਇਹੋ ਜਿਹੀਆਂ ਜਿਹੜੀਆਂ ਔਕੜਾਂ ਆਉਂਦੀਆਂ ਜੀ ਕਬੂਤਰਾਂ ਨੂੰ, ਕਬੂਤਰਾਂ ਵਾਲੇ ਵੀਰਾਂ ਨੂੰ, ਫਿਰ ਵੀ ਆਪਣਾ ਸ਼ੌਂਕ ਕਰਦੇ ਆ ਜੀ, ਤਨਦੇਹੀ ਨਾਲ ਕਰਦੇ ਆ ਸ਼ੌਂਕ। ਤੇ ਲੋਕੀ ਕਹਿੰਦੇ ਆ ਕਿ ਇਹ ਅਨਪੜ੍ਹਾਂ ਦੀ ਗੇਮ ਆ ਜੀ। ਵੀਰ ਜੀ, ਵੱਡੇ ਵੱਡੇ ਵਕੀਲਾਂ ਰੱਖੇ ਕਬੂਤਰ। ਅੱਜ ਕੱਲ੍ਹ ਉਹ ਪੁਰਾਣਾ ਸਮਾਂ ਗਿਆ ਕਿ ਜਿਹੜੇ ਅਨਪੜ੍ਹ ਲੋਕ ਸੀ ਤੇ ਉਹ ਕਬੂਤਰਾਂ ਦਾ ਸ਼ੌਂਕ ਕਰਦੇ ਸੀ। ਹੁਣ ਵੱਡੇ ਵੱਡੇ ਵਕੀਲਾਂ ਰੱਖੇ, DSP ਸਾਹਿਬ ਨੇ ਰੱਖੇ ਆ। ਤੇ ਬਹੁਤ ਜਿਹੜਾ ਸ਼ੌਂਕ ਆ ਉਹ ਪ੍ਰਫੁੱਲਤ ਹੋ ਗਿਆ ਜੀ। ਕਬੂਤਰਾਂ ਵਾਲੇ ਵੀਰਾਂ ਨੇ ਵੀ ਬਹੁਤ ਤਰੱਕੀ ਕੀਤੀ ਹੋਈ ਜੀ। ਤੇ ਜਿਹੜਾ ਸਮਾਜ ਨੂੰ ਆ, ਉਹਨਾਂ ਨੂੰ ਜਿਹੜਾ ਕਿ ਇਸ ਗੱਲ ਨੂੰ ਅਪਣਾ ਲੈਣਾ ਚਾਹੀਦਾ ਕਿ ਕਬੂਤਰਬਾਜੀ ਵੀ ਠੀਕ ਆ ਜੀ, ਗੇਮ ਹੈ ਇੱਕ। ਤੇ ਬਾਕੀ ਨਸ਼ੇ ਤੋਂ ਜਿਹੜਾ ਵਾ ਜੀ ਬਚਾਅ ਰਹਿੰਦਾ। ਜਿਹੜੇ ਕਬੂਤਰਾਂ ਵਾਲੇ ਵੀਰ ਆ, ਸ਼ੌਂਕ 'ਚ ਜਿਹੜੇ ਭਿੱਜੇ ਹੋਏ ਆ, ਉਹਨਾਂ ਦਾ ਤਾਂ ਟਾਈਮ ਹੀ ਨਹੀਂ ਲੱਗਦਾ ਜੀ। ਉਹਨਾਂ ਦੇ ਆਪਣੇ ਕਬੂਤਰਾਂ ਤੋਂ ਹੀ ਨਹੀਂ ਟਾਈਮ ਲੱਗਦਾ, ਉਹਨਾਂ ਦੂਜਾ ਕੰਮ ਕੀ ਕਰਨਾ ਜੀ? ਨਸ਼ੇ ਵੱਲ ਉਹਦਾ ਕੀ ਧਿਆਨ ਹੋਣਾ?
ਤੇ ਦੱਸਿਓ ਜੀ ਵਿਚਾਰ ਆਪਣੇ, ਜ਼ਰੂਰ ਦੱਸਿਓ ਆਪਣੇ ਵਿਚਾਰ, ਕਿਵੇਂ ਦੇ ਲੱਗੇ ਵਿਚਾਰ ਜੀ। ਆਪਣੇ ਚੈਨਲ ਨੂੰ ਕਰ ਲਿਓ ਸਪੋਰਟ, ਤੇ ਹੋਰ ਵੀ ਕੋਈ ਚੰਗਾ ਵਿਚਾਰ ਹੋਇਆ ਤੇ ਉਹ ਜ਼ਰੂਰ ਸ਼ੇਅਰ ਕਰਿਓ, ਕਮੈਂਟਾਂ 'ਚ ਜ਼ਰੂਰ ਸ਼ੇਅਰ ਕਰਿਓ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਾਰੀ ਵੀਡੀਓ ਜ਼ਰੂਰ ਵੇਖਿਓ ਜੀ। ਬਹੁਤ ਬਹੁਤ ਧੰਨਵਾਦ ਜੀ। ਫੇਸਬੁੱਕ ਪੇਜ ਤੇ ਵੀ ਆਪਾਂ ਕਬੂਤਰਬਾਜੀ ਪੰਜਾਬੀ 'ਚ ਲਿਖਿਆ, ਉੱਥੇ ਵੀ ਆਪਾਂ ਪਾਉਂਦੇ ਆਂ, ਅਪਲੋਡ ਹੁਣ ਕਰਿਆ ਕਰਾਂਗੇ ਵੀਡੀਓ, ਤੇ ਉੱਥੇ ਵੀ ਜ਼ਰੂਰ ਦੇਖਿਆ ਕਰੋ। ਉਹ ਪੇਜ ਨੂੰ ਵੀ ਲਾਈਕ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ।